ਨਵੀਂ ਨਸਲ ਦੇ ਸੁਪਨੇ ਦੇਖਾਂ ਡਰ ਜਾਵਾਂ, ਨਵੀਂ ਨਸਲ ਦੇ ਸੁਪਨੇ ਦੇਖਾਂ ਡਰ ਜਾਵਾਂ। ਇੱਕ ਦਿਨ ਇਸ ਨੇ ਰੋਣਾ ਅੱਖੀਆਂ ਭਰ ਭਰ ਕੇ, ਇੱਕ ਦਿਨ ਇਸ ਨੇ ਰੋਣਾ ਅੱਖੀਆਂ ਭਰ ਭਰ ਕੇ। ਨਵੀਂ ਨਸਲ ਦੇ ਸੁਪਨੇ ਦੇਖਾਂ ਡਰ ਜਾਵਾਂ, ਨਵੀਂ ਨਸਲ ਦੇ ਸੁਪਨੇ ਦੇਖਾਂ ਡਰ ਜਾਵਾਂ। ਇੱਕ ਦਿਨ ਇਸ ਨੇ ਰੋਣਾ ਅੱਖੀਆਂ ਭਰ ਭਰ ਕੇ, ਇੱਕ ਦਿਨ ਇਸ ਨੇ ਰੋਣਾ ਅੱਖੀਆਂ ਭਰ ਭਰ ਕੇ। ਗਮ ਦੇ ਖੂਹ ਵਿੱਚ ਕਿੰਨਾ ਡੂੰਘਾ ਪਾਣੀ ਏ, ਗਮ ਦੇ ਖੂਹ ਵਿੱਚ ਕਿੰਨਾ ਡੂੰਘਾ ਪਾਣੀ ਏ, ਗਮ ਦੇ ਖੂਹ ਵਿੱਚ ਕਿੰਨਾ ਡੂੰਘਾ ਪਾਣੀ ਏ। ਸਦੀਆਂ ਤੋਂ ਨੇ ਆਉਂਦੀਆਂ।